ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਸ਼ਗਨ। ਇੱਕ ਖੁਸ਼ੀ ਦੀ ਲਹਿਰ ਛਾਈ ਹੋਈ ਹੈ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ, ਕਿਉਂਕਿ ਹਾਲ ਹੀ ਦੇ ਵਿੱਚ ਪੰਜਾਬੀ ਅਦਾਕਾਰਾ Nirmal Rishi ਜੀ ਨੂੰ Padam Shri ਅਵਾਰਡ ਦੇ ਨਾਲ ਨਵਾਜ਼ਿਆ ਗਿਆ ਹੈ। ਪੰਜਾਬੀ ਬਹੁਤ ਖੁਸ਼ ਨੇ, ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਹੈ। ਸਭ Nirmal Rishi ਜੀ ਨੂੰ ਵਧਾਈਆਂ ਦੇ ਰਹੇ ਨੇ, ਕੋਈ ਪੋਸਟ ਕਰ ਰਿਹਾ, ਕੋਈ ਫੋਨ ਕਰਕੇ ਉਹਨਾਂ ਨੂੰ ਵਧਾਈ ਦੇ ਰਿਹਾ। ਸੋ ਮੇਰੇ ਨਾਲ ਇਸ ਵਕਤ ਜੁੜ ਚੁੱਕੇ ਨੇ ਗੁਰਪ੍ਰੀਤ ਕੌਰ ਭੰਗੂ ਮੈਮ, ਜਿਨ੍ਹਾਂ ਨੇ ਬਹੁਤ ਸਾਰੀਆਂ ਫਿਲਮਾਂ ਉਹਨਾਂ ਦੇ ਨਾਲ ਕੀਤੀਆਂ ਨੇ। ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਕੀ ਮਾਹੌਲ ਹੈ ਇਸ ਵਕਤ ਪੰਜਾਬੀ ਇੰਡਸਟਰੀ ਦੇ ਵਿੱਚ, ਕਿਵੇਂ ਸਭ ਮਹਿਸੂਸ ਕਰ ਰਹੇ ਨੇ। ਸੋ ਸਾਡੇ ਨਾਲ ਇਸ ਵਕਤ ਗੁਰਪ੍ਰੀਤ ਕੌਰ ਭੰਗੂ ਮੈਮ ਕਾਲ ਤੇ ਜੁੜ ਚੁੱਕੇ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਮੈਮ, ਸਭ ਤੋਂ ਪਹਿਲਾਂ Dainik Savera ਤੇ ਬਹੁਤ-ਬਹੁਤ ਸਵਾਗਤ ਹੈ।
Thank you, thank you ਰਾਜੇ।
ਮੈਮ, ਸਿਹਤਾਂ ਠੀਕ ਨੇ? ਸਭ ਤੋਂ ਪਹਿਲਾਂ ਇਹ ਦੱਸੋ।
ਬਿਲਕੁਲ ਚੜ੍ਹਦੀ ਕਲਾ।
ਜੀ
ਬਹੁਤ ਇਹਨਾਂ ਦਿਨਾਂ 'ਚ ਤਾਂ ਖੁਸ਼ੀਆਂ ਹੋਈਆਂ ਪਈਆਂ ਨੇ, ਕਿਉਂਕਿ ਪਤਾ ਹੀ ਹੈ ਤੁਹਾਨੂੰ ਸਾਰਿਆਂ ਨੂੰ, ਸਾਡੇ ਇੰਡਸਟਰੀ ਦੇ ਮਾਣ ਰਿਸ਼ੀ ਮੈਮ।
ਜੀ ਜੀ ਬਿਲਕੁਲ ਬਿਲਕੁਲ। ਜੀ, Padam Shri ਅਵਾਰਡ ਦੇ ਨਾਲ ਉਹਨਾਂ ਨੂੰ ਨਵਾਜ਼ਿਆ ਗਿਆ। ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਛਾਈ ਹੋਈ ਹੈ, ਸਭ ਉਹਨਾਂ ਨੂੰ ਵਧਾਈਆਂ ਦੇ ਰਹੇ ਨੇ ਫੋਨ ਕਰਕੇ। ਤੁਸੀਂ ਮੈਮ ਬਹੁਤ ਸਾਰੀਆਂ ਫਿਲਮਾਂ ਉਹਨਾਂ ਦੇ ਨਾਲ ਕੀਤੀਆਂ ਨੇ, ਤੁਹਾਨੂੰ ਕਿਵੇਂ ਦਾ ਮਹਿਸੂਸ ਹੋ ਰਿਹਾ ਹੈ?
ਬੇਟੇ, ਮੈਨੂੰ ਇਹ ਲੱਗਦਾ ਕਿ ਰਿਸ਼ੀ ਮੈਮ ਦਾ ਉਹ ਡਿਜ਼ਰਵ ਕਰਦੇ ਸੀ, ਤੇ ਜਦੋਂ ਕੋਈ ਬੰਦਾ ਡਿਜ਼ਰਵ ਕਰਦਾ ਹੁੰਦਾ ਹੈ, ਉਹਨੂੰ ਉਹਦੀ ਪ੍ਰਾਪਤੀ ਮਿਲਦੀ ਹੈ, ਤਾਂ ਉਹਨੂੰ ਚਾਹਣ ਵਾਲਿਆਂ ਨੂੰ ਤਾਂ ਹੋਰ ਵੀ ਵੱਧ ਖੁਸ਼ੀ ਹੁੰਦੀ ਹੈ।
ਜੀ। ਜੀ।
ਤੇ ਮੈਨੂੰ ਇਹ ਲੱਗਦਾ ਕਿ ਇਹ ਬਹੁਤ ਹੀ ਮਾਣ ਵਾਲੀ ਗੱਲ ਹੈ, ਤੇ ਮੈਂ ਆਪਣੇ ਆਪ ਨੂੰ ਮਾਣਮੱਤੀ ਮਹਿਸੂਸ ਕਰ ਰਹੀ ਹਾਂ ਕਿ ਸਾਡੇ ਜਿਹੜੇ ਸਤਿਕਾਰਯੋਗ ਭੈਣ ਜੀ ਹੈ, ਤੇ ਉਹਨਾਂ ਨੂੰ ਇਹ ਜਿਹੜਾ ਅਵਾਰਡ ਨਾਲ, Padam Shri ਨਾਲ ਉਹ ਸਨਮਾਨਿਤ ਹੋਏ ਨੇ, ਤੇ ਇਹਦੇ ਨਾਲ ਪੰਜਾਬੀ ਇੰਡਸਟਰੀ ਦਾ ਸਾਰੀ ਦਾ ਸਿਰ ਹੈ ਜਿਹੜਾ ਉਹ ਮਾਣ ਨਾਲ ਉੱਚਾ ਹੋਇਆ।
ਹੂੰ ਜੀ। ਹੂੰ ਜੀ।
ਪੰਜਾਬ ਦੀ ਧੀ ਇੱਕ ਹਨਾ ਜਿਹੜੀ ਸਾਡੀ ਹੈ, ਤੇ ਸਾਰੇ ਪੰਜਾਬ ਦਾ ਹੀ ਮੈਨੂੰ ਲੱਗਦਾ ਸਿਰ ਇਹ ਮਾਣ ਨਾਲ ਉੱਚਾ ਹੋਇਆ, ਤੇ ਬਹੁਤ ਹੀ ਪ੍ਰਾਊਡ ਵਾਲੀ ਗੱਲ ਹੈ।
ਬਿਲਕੁਲ ਮੈਮ। ਜੀ। ਜੀ।
ਤੇ ਮੈਨੂੰ ਐ ਲੱਗਦਾ ਕਿ ਜੇ ਕੋਈ ਸ਼ਬਦ ਮੈਂ ਬੋਲਾਂ, ਛੋਟੇ ਪੈ ਜਾਂਦੇ ਆ ਉਹਨਾਂ ਦੇ ਸਾਹਮਣੇ।
ਹੂੰ ਜੀ ਮੈਮ, Nirmal Rishi ਮੈਮ ਨੇ ਇਹ ਵੀ ਗੱਲ ਸੋਸ਼ਲ ਮੀਡੀਆ ਦੇ ਉੱਪਰ ਕਹੀ ਹੈ ਕਿ ਜਦੋਂ ਉਹਨਾਂ ਨੂੰ Padam Shri ਅਵਾਰਡ ਦੇ ਲਈ ਕਾਲ ਆਈ ਸੀ ਤਾਂ ਪਹਿਲਾਂ ਉਹ ਡਰ ਗਏ ਸੀਗੇ। ਤੁਹਾਡੀ ਕੋਈ ਗੱਲਬਾਤ ਹੋਈ ਹੈ ਉਹਨਾਂ ਦੇ ਨਾਲ ਅਜਿਹੀ?
ਹਾਂ, ਮੇਰੀ ਗੱਲ ਹੋਈ ਸੀ।
ਜੀ।
ਮੈਨੂੰ ਕਹਿੰਦੇ ਵੀ ਗੁਰਪ੍ਰੀਤ, ਇਹ ਨਾ ਫੋਨ ਪਤਾ ਨੀ ਕਿਹਦਾ ਆਈ ਜਾਂਦਾ ਤੇ ਮੈਨੂੰ ਮੇਰੇ ਤੋਂ ਕਾਫੀ ਕਾਗਜ਼ ਪੱਤਰ ਪੁੱਛ ਰਹੇ ਨੇ, ਪਤਾ ਨੀ ਇਹ ਕੀ ਗੱਲ ਹੈ।
ਹੂੰ ਜੀ। ਜੀ।
ਤੇ ਮੈਂ ਕਿਹਾ ਕੋਈ ਗੱਲ ਨੀ। ਕਹਿੰਦੇ ਜੇ ਕੋਈ ਫੋਨ ਆਇਆ ਨਾ ਤਾਂ ਤੁਸੀਂ ਚੱਕ ਲਿਓ, ਅਸੀਂ ਬੈਠੇ ਸੀ ਕਿਤੇ ਸ਼ੂਟ ਤੇ।
ਜੀ।
ਤੇ ਉਹ ਗੱਲ ਹੋਈ ਤਾਂ ਉਹ ਮੇਰਾ ਖਿਆਲ ਆ ਉਹ ਇਨਕੁਆਰੀ ਜਿਨ੍ਹਾਂ ਦੀ ਡਿਊਟੀ ਲੱਗੀ ਸੀ, ਉਹਨਾਂ ਨੇ ਉਹਨਾਂ ਦੀ ਪ੍ਰੋਫਾਈਲ ਮੰਗਣੀ ਸੀ, ਸਾਰਾ ਕੁਝ ਪਤਾ ਕਰਨਾ ਸੀ।
ਜੀ।
ਤਾਂ ਇੰਨੇ ਨੂੰ ਲੁਧਿਆਣੇ ਤੋਂ ਸਾਡੇ ਬਹੁਤ ਹੀ ਫੇਮਸ ਰਾਈਟਰ ਗੁਰਭਜਨ ਗਿੱਲ, ਉਹਨਾਂ ਦੇ ਬੇਟੇ ਦੀ ਕਾਲ ਆਈ।
ਹੂੰ ਜੀ। ਜੀ।
ਤਾਂ ਫਿਰ ਮੈਂ ਉਹਨਾਂ ਨੂੰ ਦੱਸਿਆ ਕਿ ਨਹੀਂ, ਇਹ ਤਾਂ ਤੁਹਾਡਾ ਤੁਹਾਡੇ ਕਾਗਜ਼ ਪੱਤਰ ਲਈ ਕੀਤਾ ਉਹਨਾਂ ਨੇ, ਤੇ ਇਸ ਤਰੀਕੇ ਨਾਲ ਹੋਇਆ।
ਜੀ ਮੈਮ।
ਤਾਂ ਫਿਰ ਉਹਨਾਂ ਨੇ ਉਹ ਸਾਰਾ ਉਹਨਾਂ ਨੂੰ ਅਟੈਂਡ ਕੀਤਾ ਫੋਨ ਨੂੰ, ਕਿਉਂਕਿ ਮੈਨੂੰ ਇਹ ਲੱਗਦਾ ਕਿ ਉਹ ਉਹ ਆਮ ਦੌੜ ਭੱਜ ਨਾਲੋਂ ਆਪਦੀ ਜ਼ਿੰਦਗੀ ਦੇ ਵਿੱਚ ਕੰਮ ਨੂੰ ਇੰਨਾ ਪਿਆਰ ਕਰਦੇ ਨੇ।
ਬਿਲਕੁਲ ਬਿਲਕੁਲ।
ਉਹਨਾਂ ਉਹ ਇਹਨਾਂ ਗੱਲਾਂ ਤੋਂ ਮੈਨੂੰ ਲੱਗਦਾ ਬਹੁਤ ਉੱਪਰ ਨੇ, ਪਰ ਉਹ ਕਿਉਂਕਿ ਬਹੁਤ ਇਮੋਸ਼ਨਲ ਹੋ ਜਾਂਦੇ ਇਹਨਾਂ ਗੱਲਾਂ ਨੂੰ ਲੈ ਕੇ, ਤੇ ਉਹਨਾਂ ਨੂੰ ਹਮੇਸ਼ਾ ਇਹ ਲੱਗਦਾ ਹੁੰਦਾ ਕਿ ਜਿਹੜੇ ਲੋਕ ਹੈ ਹੀ ਸਾਡਾ ਸਨਮਾਨ ਨੇ ਤੇ ਲੋਕ ਪਿਆਰ ਵੀ ਕਰਦੇ ਨੇ।
ਜੀ ਬਿਲਕੁਲ। ਜੀ।
ਪਿਆਰ ਉਹਨਾਂ ਦੇ ਕੰਮ ਲਈ ਹੈ।
ਹੂੰ।
ਇੰਨਾ ਕੰਮ ਕੀਤਾ ਉਹਨਾਂ ਨੇ, ਕਦੇ ਉਹਨਾਂ ਦੇ ਚਿਹਰੇ ਤੇ ਥਕਾਨ ਹੈ ਹੀ ਨਹੀਂ, ਕਿਉਂਕਿ ਜਿਹੜੇ ਲੋਕ ਕੰਮ ਨੂੰ ਪਿਆਰ ਕਰਦੇ ਨੇ ਉਹ ਲੋਕਾਂ ਦਾ ਉਹ ਲੋਕ ਥੱਕਦੇ ਹੀ ਨਹੀਂ ਕਿਤੇ।
ਜੀ। ਜੀ। ਜੀ ਬਿਲਕੁਲ, ਕਿਉਂਕਿ ਸੱਠ ਤੋਂ ਵੱਧ ਫਿਲਮਾਂ ਕਰਨੀਆਂ, ਵੀਹ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਪਣੇ ਇਸ ਕਰੀਅਰ ਦੀ ਸ਼ੁਰੂਆਤ ਕਰ ਲਈ ਸੀਗੀ ਤੇ ਹੁਣ ਤੱਕ ਉਹਨਾਂ ਨੂੰ ਦੇਖਦੇ ਆਏ ਹਾਂ, ਹਰ ਫਿਲਮ ਦੇ ਵਿੱਚ ਇੰਨਾ ਪਰਫੈਕਟ ਕਿਰਦਾਰ ਨਿਭਾਉਂਦੇ ਨੇ ਔਰ ਲੋਕਾਂ ਦਾ ਦਿਲ ਜਿੱਤ ਕੇ ਲੈ ਜਾਂਦੇ ਨੇ ਹਰ ਫਿਲਮ ਦੇ ਵਿੱਚ ਹੀ।
ਹਾਂਜੀ।
ਤੇ ਕੱਲ੍ਹ ਗੱਲਬਾਤ ਹੋਈ ਆ ਤੁਹਾਡੀ ਜਦੋਂ ਉਹਨਾਂ ਨੂੰ ਅਵਾਰਡ ਮਿਲਿਆ, ਉਸ ਤੋਂ ਬਾਅਦ ਗੱਲਬਾਤ ਹੋਈ ਆ ਤੁਹਾਡੀ?
ਹਾਂ, ਮੈਂ ਉਹਨਾਂ ਨੂੰ ਕਾਲ ਕਰੀ ਸੀਗੀ ਭੈਣ ਜੀ ਨੂੰ, ਤੇ ਉਦੋਂ ਉਹ ਜੇ ਦਿੱਲੀ ਸੀ ਤੇ ਬਸ ਹੱਸਣ ਲੱਗ ਗਏ।
ਜੀ ਜੀ। ਜੀ।
ਠੀਕ ਹੈ, ਕਹਿੰਦੇ ਚੱਲ ਮੇਰਾ ਨੀ ਇਹ, ਸਾਰੇ ਲੋਕਾਂ ਦਾ ਧੰਨਵਾਦ ਕਰ ਰਹੇ ਸੀ, ਇੰਡਸਟਰੀ ਦਾ ਵੀ, ਡਾਇਰੈਕਟਰ ਦਾ, ਪ੍ਰੋਡਿਊਸਰ ਦਾ।
ਬਿਲਕੁਲ। ਜੀ।
ਤੇ ਉਹ ਬਸ ਇਹੀ ਮੈਨੂੰ ਉਹਨਾਂ ਨੇ ਗੱਲ ਕਹੀ। ਫਿਰ ਮੈਂ ਉਹਦੇ ਨਾਲ ਉਹਨਾਂ ਨਾਲ ਉਸ ਟਾਈਮ ਜ਼ਿਆਦਾ ਗੱਲ ਨਹੀਂ ਕਰੀ, ਕਿਉਂਕਿ ਮੈਨੂੰ ਇਹ ਸੀਗੇ ਕਿ ਉਹ ਬਿਜ਼ੀ ਨੇ।
ਹੂੰ। ਜੀ।
ਤੇ ਬਸ ਉਹ ਫਿਰ ਉਹਨਾਂ ਨੇ ਤੁਰਨਾ ਸੀ ਉੱਥੋਂ ਦਿੱਲੀ ਤੋਂ, ਤੇ ਬਹੁਤ ਖੁਸ਼ੀ ਨਾਲ ਮਤਲਬ ਹੰਝੂ ਸੀ ਉਹਨਾਂ ਦੇ, ਇੱਕ ਤਰ੍ਹਾਂ ਦੀ ਖੁਸ਼ੀ ਬਹੁਤ ਜ਼ਿਆਦਾ, ਇਜ਼ਹਾਰ ਹੀ ਨਹੀਂ ਹੋਇਆ।
ਜੀ ਜੀ ਬਿਲਕੁਲ। ਜੀ। ਹੂੰ।
ਤੇ ਮੇਰੇ ਤੋਂ ਵੀ ਨਹੀਂ ਬਹੁਤ ਲੰਬੀ ਗੱਲ ਹੋਈ।
ਜੀ ਬਿਲਕੁਲ।
ਤੇ ਫਿਰ ਮੈਨੂੰ ਸੀਗਾ, ਮੈਂ ਕਿਹਾ ਭੈਣ ਜੀ ਤੁਸੀਂ ਆਓ ਤੇ ਆਪਾਂ ਫਿਰ ਮਿਲ ਕੇ ਜਸ਼ਨ ਮਨਾਵਾਂਗੇ।
ਜੀ ਜੀ। ਹੂੰ। ਬਿਲਕੁਲ ਮੈਮ।
ਤੇ ਹੱਸਣ ਲੱਗ ਗਏ, ਕਹਿੰਦੇ ਲੈ ਬਸ ਜਸ਼ਨ ਨੂੰ ਕੀ ਹੈ, ਬਸ ਠੀਕ ਹੈ, ਤੁਸੀਂ ਮੈਨੂੰ ਦੁਆਵਾਂ ਦਿੱਤੀਆਂ, ਮੈਨੂੰ ਪਿਆਰ ਕਰਦੇ ਹੋ ਸਾਰੇ, ਤੇ ਮੈਨੂੰ ਵਧੀਆ ਲੱਗਦਾ।
ਜੀ।
ਤੇ ਮਤਲਬ ਇਮੋਸ਼ਨਲ ਜਿਹੇ ਹੋ ਗਏ ਸੀਗੇ।
ਬਿਲਕੁਲ ਬਿਲਕੁਲ। ਜੀ ਮੈਮ, ਪੂਰੀ ਇੰਡਸਟਰੀ।
ਤੇ ਮੈਨੂੰ ਹੁਣ ਇਹ ਲੱਗਦਾ, ਮੈਨੂੰ ਇਹ ਲੱਗਦਾ ਕਿ ਪੰਜਾਬ ਦੇ ਵਿੱਚ ਵੀ ਪੰਜਾਬ ਸਰਕਾਰ ਵੱਲੋਂ ਉਹਨਾਂ ਦਾ ਕੋਈ ਇੱਕ ਵੱਡਾ ਸਨਮਾਨ ਹੋਣਾ ਚਾਹੀਦਾ।
ਜੀ। ਹੂੰ। ਜੀ ਬਿਲਕੁਲ ਬਿਲਕੁਲ, ਕਿਉਂਕਿ ਪੰਜਾਬ ਨੂੰ, ਪੰਜਾਬੀਅਤ ਨੂੰ ਉਹਨਾਂ ਨੇ ਹਮੇਸ਼ਾ ਅੱਗੇ ਰੱਖਿਆ।
ਬਿਲਕੁਲ ਬਿਲਕੁਲ।
ਜੀ ਮੈਮ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ, ਬਹੁਤ ਬਹੁਤ ਸ਼ੁਕਰੀਆ ਮੈਮ ਆਪਣਾ ਕੀਮਤੀ ਸਮਾਂ ਦੇਣ ਦੇ ਲਈ।
ਹਾਂ, ਮੈਂ ਬਸ ਇਹੀ ਦੁਆ ਕਰਦੀ ਹਾਂ ਕਿ ਮੇਰੇ ਜਿਹੜੇ ਸਾਡੇ ਸਤਿਕਾਰਯੋਗ ਭੈਣ ਜੀ ਆ, ਸਾਰਿਆਂ ਦੇ ਸਤਿਕਾਰਤ ਨੇ ਉਹ, ਤੇ ਵੀ ਉਹ ਤੰਦਰੁਸਤ ਰਹਿਣ ਤੇ ਹਮੇਸ਼ਾ ਉਹਨਾਂ ਤੋਂ ਬਹੁਤ ਕੁਝ ਸਿੱਖਿਆ, ਤੇ ਹੋਰ ਵੱਡੀਆਂ ਪਲਾਂਘਾਂ ਪੱਟਣ, ਤੇ ਸਾਨੂੰ ਹਮੇਸ਼ਾ ਸਾਡੇ ਰਾਹ ਦਰਸ਼ੇਰੇ ਬਣੇ ਰਹਿਣ, ਤੇ ਅਸੀਂ ਕੋਸ਼ਿਸ਼ ਕਰੀਏ ਕਿ ਉਹਨਾਂ ਤੋਂ ਹੋਰ ਗੱਲਾਂ ਅਸੀਂ ਸਿੱਖ ਸਕੀਏ।
ਜੀ। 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 ਜੀ।
ਬਹੁਤ ਮਾਣ ਮਹਿਸੂਸ ਹੁੰਦਾ, ਮੈਂ ਤਾਂ ਆਪਣੇ ਆਪ ਨੂੰ ਮਾਣਮੱਤੀ ਮਹਿਸੂਸ ਕਰ ਰਹੀ ਹਾਂ ਕਿ ਉਹਨਾਂ ਨੂੰ ਇਹ ਅਵਾਰਡ ਮਿਲਣਾ ਹੀ ਚਾਹੀਦਾ ਸੀ।
ਜੀ ਜੀ। ਜੀ।
ਤੇ ਸਾਡੀ ਭੈਣ Padam Shri Nirmal Rishi, ਤੇ ਜਿੰਨੇ ਉਹ ਬਹੁਤ ਕੋਮਲ ਹਿਰਦੇ ਦੇ ਨੇ, ਬਹੁਤ ਪਿਆਰ ਕੀਤਾ ਉਹਨਾਂ ਨੇ ਆਪਦੇ ਕੰਮ ਨੂੰ।
ਜੀ।
ਉਸ ਤੋਂ ਪਤਾ ਲੱਗਦਾ ਕਿ ਸਾਨੂੰ ਆਪਦੇ ਕੰਮ ਨੂੰ ਇੰਨਾ ਪਿਆਰ ਕਰਨਾ ਚਾਹੀਦਾ ਕਿ ਅਹ ਕਿਸੇ ਦੀ ਮਜਬੂਰੀ ਬਣ ਜੇ ਕਿ ਇਹ ਕਹਿਣ ਲਈ, ਵਾਹ ਵਾਹ ਕਹਿਣ ਲਈ।
ਬਿਲਕੁਲ। ਜੀ ਬਿਲਕੁਲ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਮੈਮ।
ਹਾਂ ਹਾਂ
ਅਸੀਂ ਵੀ ਤੁਹਾਡੇ ਆਉਣ ਵਾਲੇ ਪ੍ਰੋਜੈਕਟਸ ਲਈ ਤੁਹਾਨੂੰ ਸ਼ੁਭਕਾਮਨਾਵਾਂ ਦਿੰਦੇ ਹਾਂ, ਤੁਹਾਡੀ ਸਿਹਤ ਤੰਦਰੁਸਤ ਰਹੇ ਉਹਦੇ ਲਈ ਵੀ ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ।
ਹਾਂ, thank you ਰਾਜੇ, thank you. ਹਮੇਸ਼ਾ ਸਰੋਤਿਆਂ ਦਾ ਪਿਆਰ ਐਵੇਂ ਬਣਿਆ ਰਹੇ।
Thank you so much.
Thank you, okay.
Thank you so much ma'am. So ਇਹ ਸੀਗੇ ਸਾਡੇ ਨਾਲ Gurpreet Bhangu Kaur ma'am, Punjabi film industry ਤੋਂ। ਤੁਸੀਂ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਇਹਨਾਂ ਨੂੰ ਵੇਖਿਆ ਹੈ ਔਰ ਇਹਨਾਂ ਨੇ ਉਹਨਾਂ ਦੇ ਨਾਲ ਜੋ ਗੱਲਬਾਤ ਹੋਈ ਆ ਉਹ ਸਾਂਝੀ ਕੀਤੀ ਔਰ ਕਿੰਨੇ ਇਮੋਸ਼ਨਲ ਇਸ ਵਕਤ Nirmal Rishi ਮੈਮ ਨੇ ਔਰ ਕਿਵੇਂ ਪੂਰੀ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਖੁਸ਼ੀ ਦੀ ਲਹਿਰ ਛਾਈ ਹੋਈ ਹੈ।
ਉਮੀਦ ਕਰਦੇ ਹਾਂ ਤੁਹਾਨੂੰ ਅ, ਇਹ ਵੀਡੀਓ ਜ਼ਰੂਰ ਪਸੰਦ ਆਈ ਹੋਏਗੀ। ਤੁਸੀਂ ਵੀ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ ਕਿ ਜਿਹੜੇ ਅਦਾਕਾਰਾਂ ਨੂੰ ਤੁਸੀਂ ਬਚਪਨ ਤੋਂ ਵੇਖਦੇ ਆ ਰਹੇ ਹੋ, ਜਿਨ੍ਹਾਂ ਦੀਆਂ ਫਿਲਮਾਂ ਤੁਸੀਂ ਇੰਨੀਆਂ ਪਸੰਦ ਕਰਦੇ ਹੋ, ਉਹਨਾਂ ਨੂੰ Padam Shri ਮਿਲਿਆ ਤੇ ਤੁਹਾਨੂੰ ਕਿਵੇਂ ਦਾ ਮਹਿਸੂਸ ਹੋ ਰਿਹਾ ਹੈ? ਸਾਨੂੰ ਕਮੈਂਟਾਂ ਰਾਹੀਂ ਇਹ ਸਭ ਜ਼ਰੂਰ ਦੱਸਣਾ। ਦੇਖਦੇ ਰਹੋ Dainik Savera ਟੀਵੀ। ਸਤਿ ਸ਼੍ਰੀ ਅਕਾਲ।